ਕਾਂਗਰਸ ਦੇ ਲੀਡਰ ਇੱਕ ਦੂਜੇ ਦੀਆਂ ਜੜ੍ਹਾਂ ਪੁੱਟਣ ਤੇ ਲੱਗੇ ਹੋਏ ਨੇ। ਪ੍ਰਧਾਨ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਫਿਰ ਇੱਕ ਵਾਰ ਟਕਰਾਅ ਦੇ ਵਿੱਚ ਨੇ, ਪਰ ਕਿਉਂ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਕੀ ਮੈਡਮ ਨਵਜੋਤ ਕੌਰ ਸਿੱਧੂ ਦੀ ਕਾਂਗਰਸ ਦੇ ਵਿਚਕਾਰ ਵਾਪਸੀ ਹੋਣ ਜਾ ਰਹੀ ਹੈ ਜਾਂ ਫਿਰ ਕਾਂਗਰਸ ਨੇ ਸਿੱਧੂ ਜੋੜੇ ਨੂੰ ਤਰਜੀਹ ਦੇਣੀ ਬੰਦ ਕਰ ਦਿੱਤੀ ਆ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਸਰਕਾਰ ਨੇ ਮਨ ਬਣਾ ਲਿਆ ਕਿ ਹੁਣ ਮਾਮਲਾ ਪੂਰਾ ਅੰਜਾਮ ਤੱਕ ਲੈ ਕੇ ਜਾਇਆ ਜਾਵੇਗਾ। ਕੱਲ ਮੁੱਖ ਮੰਤਰੀ Bhagwant Maan ਦੇ ਵੱਲੋਂ ਅਕਾਲੀ ਦਲ ਤੇ ਐਸਜੀਪੀਸੀ ਦੇ ਹਵਾਲੇ ਤੋਂ ਜਿਵੇਂ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਉੱਪਰ ਸਵਾਲ ਚੁੱਕਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਹੀ ਹਰਜਿੰਦਰ ਸਿੰਘ ਧਾਮੀ ਸਾਹਮਣੇ ਆਏ ਨੇ। ਪਰ ਕੀ ਹਰਜਿੰਦਰ ਸਿੰਘ ਧਾਮੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇਹ ਦੱਸਣ ਦੇ ਲਈ ਤਿਆਰ ਨੇ ਕਿ ਆਖਰਕਾਰ ਇਹ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ? ਤੇ ਮੁੱਖ ਮੰਤਰੀ Bhagwant Maan ਦੇ ਵੱਲੋਂ ਕੁਝ ਮਤਿਆਂ ਦਾ ਹਵਾਲਾ ਦਿੰਦਿਆਂ ਨਵੇਂ ਸਵਾਲਾਂ ਨੂੰ ਖੜਾ ਕਰ ਦਿੱਤਾ ਤੇ ਪੁਰਾਣੇ ਸਵਾਲਾਂ ਦੇ ਜਵਾਬ ਦਿੱਤੇ। ਜੋ ਸਵਾਲ ਕੱਲ ਮੁੱਖ ਮੰਤਰੀ Bhagwant Maan ਦੇ ਵੱਲੋਂ ਚੁੱਕੇ ਗਏ, ਕੀ ਉਸ ਦਾ ਜਵਾਬ ਅਕਾਲੀ ਦਲ ਵੀ ਦੇਵੇਗਾ ਜਾਂ ਫਿਰ ਇਹ ਪੰਥਕ ਧਿਰਾਂ ਦੇ ਵਿੱਚ ਜੋ ਟਕਰਾਅ ਆ ਇਹ ਦੋ ਧਿਰਾਂ ਦੇ ਵਿਚਕਾਰ ਹੀ ਰਹਿ ਜਾਵੇਗਾ? ਇਹ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਆਖਰਕਾਰ ਕਿੱਥੋਂ ਤੱਕ ਵਧਾਇਆ ਜਾਵੇਗਾ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ Punjab vidhan Sabha ਦੇ ਵਿਸ਼ੇਸ਼ ਇਜਲਾਸ ਦੀ। ਕੁਝ ਘੰਟਿਆਂ ਬਾਅਦ ਹੀ Punjab vidhan Sabha ਦਾ ਵਿਸ਼ੇਸ਼ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ, ਪਰ ਕੀ ਜਿਸ ਮਕਸਦ ਦੇ ਲਈ ਇਜਲਾਸ ਸੱਦਿਆ ਜਾ ਰਿਹਾ ਹੈ ਉਹ ਮਕਸਦ ਪੂਰਾ ਹੋ ਜਾਵੇਗਾ ਜਾਂ ਫਿਰ ਸਾਡੇ ਰਾਜਨੀਤਿਕ ਲੀਡਰ ਇੱਕ ਦੂਜਿਆਂ ਦੇ ਗੁਲਾਮੇ ਫੜ ਕੇ ਵਾਪਸ ਘਰਾਂ ਨੂੰ ਪਰਤ ਆਉਣਗੇ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਪਿਛਲੇ ਦਿਨ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਬਹੁਤ ਅਹਿਮ ਖਬਰ ਤੇ ਚਰਚਾ ਕੀਤੀ ਸੀ। ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਸਵਾਲ ਚੁੱਕੇ ਗਏ ਸੀ ਕਿ ਕਾਂਗਰਸੀ ਲੀਡਰਸ਼ਿਪ ਆਪਣੇ ਵਰਕਰਾਂ ਦੇ ਨਾਲ ਨਹੀਂ ਖੜਦੀ, ਕਿ ਸੀਨੀਅਰ ਕਾਂਗਰਸ ਦੇ ਲੀਡਰ ਨੇ ਜੋ ਵਰਕਰਾਂ ਨੂੰ ਅਣਗੌਲਿਆ ਕਰਦੇ ਨੇ, ਇਹ ਕਾਂਗਰਸ ਦੇ ਵਰਕਰ ਵੀ ਮਹਿਸੂਸ ਕਰ ਰਹੇ ਨੇ। ਪਰ ਬੀਤੇ ਕੱਲ ਰਾਜਾ ਵੜਿੰਗ ਦਾ ਇਸ ਤੇ ਪਲਟਵਾਰ ਸਾਹਮਣੇ ਆ ਜਾਂਦਾ ਆ। ਉਹ ਇਹ ਗੱਲ ਕਹਿੰਦੇ ਨੇ ਕਿ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਆ। ਕਿ ਇੱਕ ਪ੍ਰਧਾਨ ਹੋਣ ਦੇ ਨਾਤੇ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨਬਾਜ਼ੀ ਕੀਤੇ ਜਾਣਾ ਠੀਕ ਆ? ਉਹਨਾਂ ਦੀ ਇਸ ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਹੋ? ਤੇ ਦੂਜੇ ਪਾਸੇ ਮੈਡਮ ਨਵਜੋਤ ਕੌਰ ਸਿੱਧੂ ਦੀ ਵੀ ਕਾਂਗਰਸ ਦੇ ਵਿਚਕਾਰ ਵਾਪਸੀ ਦੀਆਂ ਚਰਚਾਵਾਂ ਨੇ ਕਿ ਮੈਡਮ ਨਵਜੋਤ ਕੌਰ ਸਿੱਧੂ ਦੀ ਵਾਪਸੀ ਹੋਣ ਜਾ ਰਹੀ ਹੈ ਜਾਂ ਫਿਰ ਕਾਂਗਰਸ ਨੇ ਹੁਣ ਸਿੱਧੂ ਜੋੜੇ ਨੂੰ ਤਰਜੀਹ ਦੇਣੀ ਬੰਦ ਕਰ ਦਿੱਤੀ ਹੈ? ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਰਾਜਾ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਜੀ ਰਖੜਾ ਸਾਹਿਬ, ਜਿਸ ਤਰੀਕੇ ਨਾਲ ਰਾਜਾ ਵੜਿੰਗ ਦਾ ਇਹ ਬਿਆਨ ਸਾਹਮਣੇ ਆਇਆ, ਤਾਂ ਜੇਕਰ ਉਸ ਨੂੰ ਮੈਂ ਸੰਖੇਪ ਤੇ ਇੱਕ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਹੋਵੇ ਤਾਂ ਮੈਂ ਕੇਵਲ ਸਿਰਫ ਇੰਨੀ ਗੱਲ ਕਹਿ ਸਕਦਾ ਕਿ ਇਹ ਕਿਸੇ ਪ੍ਰਧਾਨ ਦਾ ਬਿਆਨ ਨਹੀਂ ਆ ਕਿ ਮੈਨੂੰ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਬਲਕਿ ਇੱਕ ਹੰਕਾਰੀ ਵਿਅਕਤੀ ਦਾ ਇਹ ਬਿਆਨ ਜਿਹੜਾ ਆਖਿਆ ਜਾ ਸਕਦਾ ਕਿ ਮਤਲਬ ਇੰਨਾ ਹੰਕਾਰ ਕਿ ਜਿਹੜਾ ਤੁਸੀਂ ਇੰਨੀ ਗੱਲ ਕਹਿ ਰਹੇ ਜੇ ਕਿ ਆਪਣੀ ਹੀ ਪਾਰਟੀ ਦੇ ਉਸ ਸੀਨੀਅਰ ਨੇਤਾ ਸੰਬੰਧੀ ਕਿ ਜਿਸ ਨੇ ਵਧੀਆ ਤਰੀਕੇ ਦੇ ਨਾਲ ਆਪਣੇ ਹਲਕੇ ਦੇ ਵਿੱਚ ਪ੍ਰਦਰਸ਼ਨ ਕੀਤਾ ਹੋਵੇ, ਤੇ ਨੰਬਰ ਦੋ ਜੋ ਉਸਨੇ ਸਵਾਲ ਉਠਾਏ ਹੋਣ, ਆਸ਼ੂ ਜੇ ਸੰਦਰਭ 'ਚ ਮੈਂ ਗੱਲ ਕਰਾਂ ਤਾਂ ਉਹ ਸਵਾਲ ਜਿਹੜੇ ਉਹਨਾਂ ਨੇ ਅੱਜ ਤੋਂ ਕੁਝ ਦਿਨ ਪਹਿਲਾਂ ਉਠਾਏ, ਉਹ ਉਠਾਏ ਬਿਲਕੁਲ ਵਾਜਬ ਸਵਾਲ ਉਹਨਾਂ ਵੱਲੋਂ ਉਠਾਏ ਗਏ।
ਜੀ
ਉਹਨਾਂ ਨੇ ਕੰਪੈਰੀਟਿਵ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਕੀਤਾ, ਆਪਣੀ ਪਾਰਟੀ ਦੇ ਪ੍ਰਧਾਨ ਜਾਂ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ, ਕਿ ਕਿੱਥੇ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਆ ਕਿ ਜਿਹੜਾ ਆਪਣੀ ਇੱਕ ਸਧਾਰਨ ਵਰਕਰ ਵਾਸਤੇ ਵੀ ਆਪਣੇ ਵਕੀਲਾਂ ਦੀ ਇੱਕ ਪੂਰੀ ਟੀਮ ਜਿਹੜੀ ਆ ਉਹ ਪੂਰੀ ਖੜੀ ਕਰ ਦਿੰਦਾ, ਆਪਣੇ ਵਰਕਰ ਜਾਂ ਆਪਣੇ ਸਮਰਥਕ ਦੇ ਹੌਸਲੇ ਵਾਸਤੇ, ਹੌਸਲਾ ਵਧਾਉਣ ਵਾਸਤੇ ਉਹਨਾਂ ਦੇ ਮਗਰ ਜਾ ਖਲੋਂਦਾ ਹੈ। ਔਰ ਜਿਸ ਤਰੀਕੇ ਦੀ ਉਦਾਹਰਨ ਤਰਨਤਾਰਨ ਦੀ ਜਿਮਨੀ ਚੋਣ ਚ ਕੰਚਨਪ੍ਰੀਤ ਦੇ ਸੰਦਰਭ 'ਚ ਸਾਰੇ ਨੇ ਵੇਖਿਆ, ਤਾਂ ਇਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਇਹ ਬੋਲ ਕਿਸੇ ਵੀ ਕਿਸਮ ਦਾ ਕੋਈ ਓਹਲਾ ਜਿਹੜਾ ਉਹ ਨਹੀਂ ਰੱਖਦੇ, ਪੂਰਨ ਤੌਰ ਤੇ ਸਪਸ਼ਟ ਕਰਦੇ ਆ। ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ, ਚਾਹੇ ਉਹ ਐਲਓਪੀ ਹੋਵੇ ਚਾਹੇ ਹੋਰ ਸੀਨੀਅਰ ਲੀਡਰਸ਼ਿਪ ਹੋਵੇ, ਉਹ ਕਦੇ ਵੀ ਆਪਣੇ ਵਰਕਰ ਦੇ ਮਗਰ ਜਾਂ ਆਪਣੇ ਸਮਰਥਕ ਦੇ ਮਗਰ ਉਹ ਖਲੋਤੇ ਨਜ਼ਰ ਨਹੀਂ ਆਉਂਦੇ। ਹੁਣ ਤੁਸੀਂ ਦੇਖ ਲਓ ਕਿ ਜਿਮਨੀ ਚੋਣਾਂ ਹੋਈਆਂ, ਜਿਮਨੀ ਚੋਣਾਂ ਦੇ ਵਿੱਚ ਕਿਤੇ ਵੀ ਜਿੱਥੇ ਜਿੱਥੇ ਵੀ ਪੰਗੇ ਪਏ ਨੇ, ਜਿਹੜੇ ਉਮੀਦਵਾਰ ਖਲੋਤੇ ਉਹਨਾਂ ਨੇ ਆਪਣੇ ਪੱਧਰ ਤੇ ਉਹਨਾਂ ਨੂੰ ਹੱਲ ਕੀਤਾ, ਪਰ ਟੌਪ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਸੀ ਕਿਤੇ ਵੀ ਉੱਥੇ ਖਲੋਤੀ ਵਿਖਾਈ ਨਹੀਂ ਦਿੱਤੀ। ਜਦੋਂ ਕਿ ਇਸ ਦੇ ਉਲਟ ਭਾਰਤ ਭੂਸ਼ਣ ਆਸ਼ੂ ਆਪਣੇ ਹਲਕੇ ਜੇਕਰ ਉਹਦੇ ਕਿਸੇ ਵਰਕਰ ਤੇ ਹਮਲਾ ਹੁੰਦਾ ਜਾਂ ਵਰਕਰ ਦਾ ਵਧੀਕੀ ਹੁੰਦੀ ਆ, ਤਾਂ ਉਹ ਵਿਅਕਤੀ ਸਾਢੇ ਪੰਜ ਪੰਜ ਘੰਟੇ ਜਾਂ ਛੇ ਛੇ ਘੰਟੇ ਜਾ ਕੇ ਥਾਣਿਆਂ 'ਚ ਬੈਠਾ ਰਹਿੰਦਾ ਤੇ ਆਪਣੇ ਵਰਕਰ ਨੂੰ ਛੁਡਾ ਕੇ ਲੈ ਕੇ ਆਉਂਦਾ। ਤੇ ਜੇਕਰ ਲੀਡਰਸ਼ਿਪ ਤੇ ਭਾਰਤ ਭੂਸ਼ਣ ਆਸ਼ੂ ਨੇ ਇਹ ਸਵਾਲ ਉਠਾਏ ਤਾਂ ਫਿਰ ਉੱਥੇ ਕਾਂਗਰਸ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਫਰਜ਼ ਬਣਦਾ, ਇਹ ਡਿਊਟੀ ਬਣਦੀ ਆ ਕਿ ਹਾਂ ਵੀ ਉਹਨਾਂ ਸਵਾਲਾਂ ਦਾ ਜਵਾਬ ਦਿੱਤਾ ਜਾਵੇ ਤੇ ਆਪਣੇ ਉਹ ਸੀਨੀਅਰ ਨੇਤਾ ਦੀ ਸੰਤੁਸ਼ਟੀ ਕਰਾਈ ਜਾਵੇ, ਨਾ ਕਿ ਇੰਨੀ ਗੱਲ ਕਹਿ ਦਿੱਤੀ ਜਾਵੇ ਕਿ ਮੈਨੂੰ ਕਿਸੇ ਪਾਸੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਆ। ਇਹ ਕੇਵਲ ਤੇ ਕੇਵਲ ਇੱਕ ਹੰਕਾਰੀ ਵਿਅਕਤੀ ਦਾ ਜਿਹੜਾ ਉਹ ਬਿਆਨ ਆਖਿਆ ਜਾਂਦਾ ਕਿ ਇੰਨਾ ਹੰਕਾਰ, ਤੇ ਸ਼ਾਇਦ ਇਹ ਹੰਕਾਰ ਦਾ ਹੀ ਜਿਹੜਾ ਸਿੱਟਾ ਹੈਗਾ ਕਿ ਜੋ ਤਰਨਤਾਰਨ ਦੇ ਵਿੱਚ ਵੀ ਰਾਜਾ ਵੜਿੰਗ ਨੂੰ ਜਿਸ ਤਰੀਕੇ ਨਾਲ ਆਪਣਿਆਂ ਬੋਲਾਂ ਦੇ ਕਾਰਨ ਮੂੰਹ ਦੀ ਖਾਣੀ ਪਈ। ਸਿਆਣੇ ਕਹਿੰਦੇ ਕਿ ਬੋਲਣ ਤੋਂ ਪਹਿਲਾਂ ਬਹੁਤ ਨਾਪ ਤੋਲ ਕੇ ਸੋਚ ਲੈਣਾ ਚਾਹੀਦਾ ਤੇ ਨਾਪ ਤੋਲ ਕੇ ਜਿਹੜਾ ਬੋਲਣਾ ਚਾਹੀਦਾ, ਪਰ ਸ਼ਾਇਦ ਰਾਜਾ ਵੜਿੰਗ ਨੂੰ ਇਹ ਗੱਲ ਜਿਹੜੀ ਆ ਸਮਝ ਤੋਂ ਬਾਹਰ ਆ, ਉਹ ਮਹਿਜ ਬਿਆਨ ਜਿਹੜਾ ਦੇ ਦਿੰਦੇ ਆ। ਹੁਣ ਇੱਕ ਭਾਰਤ ਭੂਸ਼ਣ ਆਸ਼ੂ ਵਰਗੇ ਸੀਨੀਅਰ ਬੰਦੇ ਦੇ ਉੱਤੇ ਇਹ ਸ਼ਬਦ ਦਾ ਕਟਾਕਸ਼ ਕਰਦਾ ਆਪਣੇ ਆਪ ਦੇ ਵਿੱਚ ਰਾਜਾ ਵੜਿੰਗ ਦੀ ਉਹ ਸੋਚ ਨੂੰ ਪੇਸ਼ ਕਰਦਾ ਕਿ ਜਿੱਥੇ ਇੱਕ ਹੰਕਾਰ ਪੂਰਨ ਤੌਰ ਤੇ ਸਿਰ ਤੇ ਚੜ੍ਹਿਆ ਜਾਂ ਸਿਰ ਤੇ ਹੰਕਾਰ ਜਿਹੜਾ ਬੋਲਦਾ ਪਿਆ। ਦੂਜੇ ਪਾਸੇ ਉਹਨਾਂ ਦੀ ਅਗਲੀ ਗੱਲ ਹੋਰ ਜਿਹੜੀ ਉਹਨਾਂ ਨੇ ਕਹੀ ਹੈ ਕਿ ਹਾਂ ਭਈ ਜੇ ਇਦਾਂ ਹੁੰਦੀ ਤਾਂ ਫਿਰ ਲੋਕਾਂ ਨੇ, ਮੈਂ ਨਕਾਰੇ ਹੋਏ ਲੋਕਾਂ ਦਾ ਉੱਤਰ ਨਹੀਂ ਦਿੰਦਾ। ਗੱਲ ਰਾਜਨੀਤੀ ਦੇ ਵਿੱਚ ਅਗਲਾ ਸਾਹਿਬ ਜਿੱਤ ਹਾਰ ਜਿਹੜੀ ਬਣੀ ਰਹਿੰਦੀ ਆ, ਕੋਈ ਜਿੱਤਦਾ ਕੋਈ ਹਾਰਦਾ, ਕਈ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਉਹ ਖਲੋਤੇ ਹੁੰਦੇ ਤੇ ਜਿੱਤਣਾ ਕੇਵਲ ਇੱਕ ਨੇ ਹੁੰਦਾ। ਤਾਂ ਇਹ ਕੋਈ ਵੱਡਾ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਗੱਲ ਦਾ ਜਵਾਬ ਦਿੰਦਾ, ਇਹ ਗੱਲ ਸਮਝ ਤੋਂ ਬਾਹਰ ਹੈ। ਤੇ ਜੇਕਰ ਜਿੱਤ ਹਾਰ ਦੀ ਹੀ ਗੱਲ ਕਰਨੀ ਹੈ ਤਾਂ ਫਿਰ ਤੁਸੀਂ ਦੇਖ ਲਓ ਕਿ ਗਿੱਦੜਬਾਹਾ ਤੋਂ ਉਹਨਾਂ ਦੀ ਪਤਨੀ ਜਿਹੜੀ ਆ ਜੇ ਮੈਂ ਗਲਤ ਨਾ ਹੋਵਾਂ ਤਾਂ ਬਾਈ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਹਾਰੀ ਸੀ ਜਦੋਂ ਚਾਰ ਜਿਮਨੀ ਚੋਣਾਂ ਜਿਹੜੀਆਂ ਪੰਜਾਬ 'ਚ ਹੋ ਰਹੀਆਂ ਸਨ। ਤੇ ਜਦੋਂ ਕਿ ਦੂਜੇ ਪਾਸੇ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਜਿਮਨੀ ਚੋਣ ਲੜੀ ਆ ਤਾਂ ਉਹ ਭਾਰਤ ਭੂਸ਼ਣ ਆਸ਼ੂ ਦੇ ਸਾਹਮਣੇ ਦਿੱਲੀ ਦੀ ਹਾਰੀ ਹੋਈ ਮੌਜੂਦਾ ਜਿਹੜੀ ਆ Aam Aadmi Party ਦੀ ਸਰਕਾਰ, ਪੂਰੀ ਲੀਡਰਸ਼ਿਪ ਕੇਜਰੀਵਾਲ ਤੇ ਦੂਜੇ ਪਾਸੇ Bhagwant Maan ਤੇ ਉਸ ਦੀ ਸਮੁੱਚੀ ਟੀਮ ਜਿਹੜੀ ਸੀ ਉਹ ਲੁਧਿਆਣੇ ਬੈਠੀ, ਤੇ ਭਾਰਤ ਭੂਸ਼ਣ ਆਸ਼ੂ ਕੱਲਾ ਉਸ ਦਾ ਮੁਕਾਬਲਾ ਕਰ ਰਿਹਾ ਸੀ। ਤੇ ਇੱਕ ਪਾਸੇ ਸਰਕਾਰ ਹੋਵੇ ਤੇ ਕੱਲੀ ਜਿਮਨੀ ਚੋਣ ਹੋਵੇ ਤਾਂ ਉੱਥੇ ਭਾਰਤ ਭੂਸ਼ਣ ਆਸ਼ੂ ਦਸ ਹਜ਼ਾਰ ਦੀਆਂ ਵੋਟਾਂ ਦੇ ਨਾਲ ਜਿਹੜਾ ਉਹ ਹਰੇ। ਤਾਂ ਹੁਣ ਫਿਰ ਗਿੱਦੜਬਾਹਾ ਤੇ ਲੁਧਿਆਣਾ ਦੀ ਜਿਮਨੀ ਚੋਣ ਜਿਹੜੀ ਸੀ, ਇਹ ਫਿਰ ਰਾਜਾ ਵੜਿੰਗ ਨੂੰ ਇਹ ਦੋਵੇਂ ਧਿਆਨ 'ਚ ਰੱਖ ਲੈਣੇ ਚਾਹੀਦੇ ਆ ਕਿ ਹਾਂ ਵੀ ਲੋਕ ਇਹਦੇ ਨਾਲ ਆ ਕਿ ਜਿਹੜਾ ਇੰਨੀ ਭਾਰੀ ਤਗੜੀ ਲੜਾਈ ਦੇ ਵਿੱਚ ਵੀ ਮਹਿਜ਼ ਦਸ ਹਜ਼ਾਰ ਵੋਟਾਂ ਨਾਲ ਹਾਰਤਾ, ਤੇ ਦੂਜੇ ਪਾਸੇ ਗਿੱਦੜਬਾਹਾ ਹਲਕੇ ਤੋਂ ਉਹਨਾਂ ਦੀ ਪਤਨੀ ਬਾਈ ਹਜ਼ਾਰ ਦੇ ਕਰੀਬ ਵੋਟਾਂ ਨਾਲ ਜਦੋਂ ਹਾਰਦੀ ਆ, ਤਾਂ ਫਿਰ ਘੱਟੋ ਘੱਟ ਵੜਿੰਗ ਸਾਹਿਬ ਨੂੰ ਇਹਨਾਂ ਸਥਿਤੀਆਂ ਦਾ ਧਿਆਨ ਜ਼ਰੂਰ ਰੱਖ ਲੈਣਾ ਚਾਹੀਦਾ ਕਿ ਕੋਈ ਬੰਦਾ ਕਿੱਥੇ ਖਲੋਤਾ ਹੈਗਾ, ਤੇ ਬੰਦੇ ਨੂੰ ਬਿਆਨ ਦੇਣ ਲੱਗਿਆ ਜਿਹੜਾ ਜ਼ਰੂਰ ਸੋਚ ਲੈਣਾ ਚਾਹੀਦਾ। ਰਾਜਨੀਤੀ 'ਚ ਪਤਾ ਨਹੀਂ ਹੁੰਦਾ ਕਿ ਕਿਸ ਵਕਤ ਪਲਟੀ ਜਿਹੜੀ ਆ ਵੱਜ ਜਾਣੀ ਆ। ਹੁਣ ਰਾਜਾ ਵੜਿੰਗ ਦੀ ਅਗਲੀ ਗੱਲ ਜਿਹੜੀ ਉਹਨਾਂ ਨੇ ਹੋਰ ਗੱਲ ਕੀਤੀ ਕਿ ਮੈਂ ਸਿੱਧੂ ਜੋੜੇ ਦਾ ਜਿਹੜਾ ਚੈਪਟਰ ਆ ਉਹ ਕਲੋਜ਼ ਹੋ ਚੁੱਕਾ, ਮੈਂ ਤਰਜੀਹ ਨਹੀਂ ਦਿੰਦਾ। ਇਹ ਮਤਲਬ ਉਹਨਾਂ ਦੀ ਗੱਲਬਾਤ ਜਿਹੜੀ ਉਹਨਾਂ ਨੇ ਕੀਤੀ, ਇਹ ਵੀ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਇਹ ਹੰਕਾਰੀ ਵਿਅਕਤੀ ਦਾ ਹੀ ਬਿਆਨ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਸੁਖਜਿੰਦਰ ਸਿੰਘ ਰੰਧਾਵੇ ਨੇ ਦੋ ਦਿਨ ਪਹਿਲਾਂ ਟੀਵੀ ਤੇ ਗੱਲਬਾਤ ਕੀਤੀ, ਤਾਂ ਜੇ ਉਹਨੇ ਗੱਲ ਕੀਤੀ ਤਾਂ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੇ ਸਿੱਧੂ ਜੋੜੇ ਦੇ ਪ੍ਰਤੀ ਜਾਂ ਡਾਕਟਰ ਨਵਜੋਤ ਕੌਰ ਸਿੱਧੂ ਸੰਬੰਧੀ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤੀ। ਉਹਨਾਂ ਨੇ ਕਿਹਾ ਕਿ ਠੀਕ ਆ, ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਉਹ ਸਬੂਤ ਦੇ ਦੇਣ, ਨਹੀਂ ਤਾਂ ਆਪਾਂ ਕੇਸ ਕਰ ਦੇਣ, ਆਪਾਂ ਕੇਸ ਕਰਾਂਗੇ। ਉਹਨਾਂ ਨੇ ਇਹ ਗੱਲ ਕੀਤੀ। ਚਲੋ ਕਿ ਰਾਜਾ ਵੜਿੰਗ ਦੇ ਜਿਹੜੇ ਇਹ ਬੋਲ ਨੇ, ਇਹ ਬੋਲ ਸਾਫ਼ ਸੰਕੇਤ ਕਰਦੇ ਨੇ ਕਿ ਕਿੱਥੋਂ ਤੱਕ ਉਹ ਵਿਅਕਤੀ ਜਿਹੜਾ ਆ ਆਪਣੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਜਿਹੜੀ ਕਿਸੇ ਵਕਤ ਅਜੇ ਤੱਕ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦਾ ਮੈਂਬਰ ਹੈਗਾ, ਅਜੇ ਉਹ ਕੱਢਿਆ ਨਹੀਂ ਹੈ। ਨਵਜੋਤ ਕੌਰ ਸਿੱਧੂ ਤਾਂ ਕੱਢ ਦਿੱਤੀ ਆ, ਪਰ ਨਵਜੋਤ ਸਿੰਘ ਸਿੱਧੂ ਨੂੰ ਕੱਢਿਆ ਨਹੀਂ, ਅਜੇ ਉਹ ਪਾਰਟੀ ਦੇ ਨਾਲ ਆ, ਕਾਂਗਰਸ ਪਾਰਟੀ ਦੇ ਨਾਲ। ਤੇ ਜੇ ਉਹ ਭਾਰਤ ਭੂਸ਼ਣ ਆਸ਼ੂ ਨੂੰ ਕੱਖ ਨਹੀਂ ਸਮਝਦਾ, ਨੰਬਰ ਦੋ ਜੇ ਉਹ ਨਵਜੋਤ ਸਿੰਘ ਸਿੱਧੂ ਨੂੰ ਕੱਖ ਨਹੀਂ ਸਮਝਦਾ, ਤਾਂ ਫਿਰ ਘੱਟੋ ਘੱਟ ਰਾਜਾ ਵੜਿੰਗ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਉਹ ਕਿਹਨੂੰ ਪ੍ਰੈਫਰ ਕਰ ਰਿਹਾ ਜਾਂ ਉਸ ਦੀ ਸੋਚ ਦਾ ਮਿਆਰ ਜਿਹੜਾ ਕਿੱਥੋਂ ਤੱਕ ਆ। ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੋ ਤਾਂ ਨਵਜੋਤ ਸਿੰਘ ਸਿੱਧੂ ਦੇ ਉਪਾਸਕੂ ਵੀ ਨਜ਼ਰ ਜਿਹੜਾ ਉਹ ਨਹੀਂ ਆਉਂਦਾ। ਭਾਰਤ ਭੂਸ਼ਣ ਆਸ਼ੂ ਦੇ ਮੁਕਾਬਲੇ ਤੁਸੀਂ ਗੱਲ ਕਰ ਲਓ, ਜਿਸ ਤਰੀਕੇ ਨਾਲ ਮੈਂ ਟੱਕਰ ਦੀ ਗੱਲ ਕੀਤੀ ਆ, ਭਾਰਤ ਭੂਸ਼ਣ ਆਸ਼ੂ ਦਾ ਕੱਦ ਰਾਜਾ ਵੜਿੰਗ ਦੇ ਮੁਕਾਬਲੇ ਕਈ ਹਿੱਸੇ ਜਿਹੜਾ ਵੱਧ ਦਿਖਾਈ ਦਿੰਦਾ ਜੇ ਰਾਜਨੀਤੀ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੇ ਵਿੱਚ ਹੋ ਰਹੇ ਆ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਘੱਟ ਤੋਂ ਘੱਟ ਰਾਜਾ ਵੜਿੰਗ ਨੂੰ ਜ਼ਰੂਰ ਸੋਚ ਲੈਣਾ ਚਾਹੀਦਾ ਕਿ ਆਪਣੇ ਸੀਨੀਅਰ ਨੇਤਾਵਾਂ ਦੇ ਸੰਬੰਧੀ ਬੋਲ ਜਿਹੜੇ ਨੇ ਉਹ ਕਿਹੋ ਜਿਹੇ ਬੋਲੇ ਜਾਣੇ ਚਾਹੀਦੇ ਨੇ। ਬਾਕੀ ਸ਼ਾਇਦ ਉਹਨਾਂ ਦਾ ਆਦਤ ਹੀ ਇਹੋ ਜਿਹੀ ਆ ਕਿ ਉਹ ਬੂਟਾ ਸਿੰਘ ਵਰਗੇ ਜਿਹੜੇ ਸੀਨੀਅਰ ਕਾਂਗਰਸੀ ਨੇਤਾ ਸੀ ਉਹਨਾਂ ਦੇ ਖਿਲਾਫ ਵੀ ਜਿਹੋ ਜਿਹੀ ਉਹਨਾਂ ਨੇ ਸ਼ਬਦਾਵਲੀ ਬੋਲੀ ਔਰ ਕਾਂਗਰਸ ਦੀ ਹਾਈਕਮਾਨ ਬਿਲਕੁਲ ਉਸ ਚੀਜ਼ ਨੂੰ ਚੁੱਪ ਕਰਕੇ ਬਰਦਾਸ਼ਤ ਕਰ ਗਈ, ਇਹ ਵੀ ਗੱਲ ਜਿਹੜੀ ਉਹ ਸਾਹਮਣੇ ਨਹੀਂ ਆਉਂਦੀ। ਤੇ ਬਾਕੀ ਕਾਂਗਰਸ ਦੀ ਜਿਹੜੇ ਮੈਂ ਫਿਰ ਗੱਲ ਉੱਥੇ ਕਰਦਾ ਕਿ ਭਾਰਤ ਭੂਸ਼ਣ ਆਸ਼ੂ ਨੇ ਜਿਹੜੇ ਸਵਾਲ ਉਠਾਏ ਉਹ ਕੋਈ ਗਲਤ ਨਹੀਂ ਸਨ।
ਤੁਸੀਂ ਬੀਤੇ ਸਮੇਂ 'ਚ ਵੇਖ ਲਓ, ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਹੋਇਆ, ਸੁਖਜਿੰਦਰ ਸਿੰਘ ਰੰਧਾਵੇ ਹੋਏ ਜਿਹੜੇ ਐਮਪੀ ਨੇ, ਰਾਜਾ ਵੜਿੰਗ, ਕਿੰਨੇ ਕੁ ਇਹ ਵਿਅਕਤੀ ਕਾਂਗਰਸ ਦੇ ਵਰਕਰਾਂ ਤੇ ਜਦੋਂ ਭੀੜ ਪੈਂਦੀ ਹੈ ਜਾ ਕੇ ਕਿਤੇ ਖਲੋਤੇ ਨਜ਼ਰ ਆਏ ਨੇ? ਮੈਨੂੰ ਤਾਂ ਕਦੀ ਕਿਤੇ ਦਿਖਾਈ ਨਹੀਂ ਦਿੱਤੇ। ਜਦੋਂ ਪਾਸੇ ਸੁਖਬੀਰ ਸਿੰਘ ਬਾਦਲ, ਜਿਹੜਾ ਭਾਰਤ ਭੂਸ਼ਣ ਆਸ਼ੂ ਨੇ ਕੰਪੈਰੀਟਿਵ ਕੀਤਾ ਸੀ, ਉਹ ਖਲੋਤੇ ਨਜ਼ਰ ਆਏ ਨੇ। ਤਾਂ ਸ਼ਾਇਦ ਫਿਰ ਇਹੋ ਹੀ ਗੱਲ ਆ ਕਿ ਲੋਕ ਕਾਂਗਰਸ ਦੀ ਅੰਦਰੂਨੀ ਖ਼ਾਨਾਜੰਗੀ ਤੋਂ, ਧੜੇਬਾਜ਼ੀ ਤੋਂ ਦੁਖੀ ਨੇ। ਤੇ ਸ਼ਾਇਦ ਫਿਰ ਇਹੋ ਹੀ ਕਾਰਨ, ਮੈਂ ਗੱਲ ਫਿਰ ਉੱਥੇ ਲੱਗਾ ਲਿਆਉਂ ਕਿ ਰਾਜੇ ਵੜਿੰਗ ਨੇ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਵਾਸਤੇ ਕਿਹਾ ਕਿਹਾ ਸੀ ਤੇ ਨਵਜੋਤ ਸਿੰਘ ਸਿੱਧੂ ਨੇ ਸਾਫ਼ ਕਹਿਤਾ ਸੀ ਜਦੋਂ ਜੇਲ੍ਹ ਸੀ ਕਿ ਮੈਂ ਰਾਜੇ ਵੜਿੰਗ ਨੂੰ ਨਹੀਂ ਮਿਲਣਾ। ਤੇ ਇਹੋ ਹੀ ਰਾਜਾ ਵੜਿੰਗ ਕਿਸੇ ਵਕਤ ਉਹਨਾਂ ਨੂੰ ਆਪਣੇ ਬਹੁਤ ਕੁਝ ਕਹਿੰਦੇ ਰਹੇ ਨੇ, ਜਿਹਦੇ ਸੰਬੰਧੀ ਨਵਜੋਤ ਕੌਰ ਸਿੱਧੂ ਨੇ ਵੀ ਬੀਤੇ ਸਮੇਂ 'ਚ ਆਵਾਜ਼ ਉਠਾਈ ਸੀ, ਮਾਫ ਕਰਦੇ, ਜਿਹੜੀ ਗੱਲ ਕੀਤੀ ਸੀ। ਹੁਣ ਤੁਸੀਂ ਆਪੇ ਸਥਿਤੀਆਂ ਇਹ ਹਿਸਾਬ ਲਾ ਲਓ ਕਿ ਰਾਜਾ ਵੜਿੰਗ ਦਾ ਜਿਹੜਾ ਵਤੀਰਾ ਆ ਇਸ ਵਕਤ ਆਪਣੀ ਲੀਡਰਸ਼ਿਪ ਦੇ ਪ੍ਰਤੀ ਉਹ ਕਿਹੋ ਜਿਹਾ, ਤੇ ਫਿਰ ਕੀ ਇਹੋ ਜਿਹੇ ਪ੍ਰਧਾਨ ਪਾਸੋਂ ਇਸ ਗੱਲ ਦੀ ਆਸ ਕੀਤੀ ਜਾ ਸਕਦੀ ਹੈ ਕਿ ਉਹ ਆਪਣੇ ਵਰਕਰ ਜਾਂ ਆਪਣੇ ਸਮਰਥਕ ਦੇ ਮਗਰ ਜਾ ਕੇ ਖਲੋਏਗਾ? ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਕਿਸੇ ਕੋਲ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਤਾਂ ਵੜਿੰਗ ਸਾਹਿਬ ਸਰਟੀਫਿਕੇਟ ਲੈਣ ਦੀ ਲੋੜ ਹੁੰਦੀ ਹੈ।
ਬਿਲਕੁਲ
ਤੇ ਜੇ ਸਰਟੀਫਿਕੇਟ ਤੁਸੀਂ ਨਹੀਂ ਲੈਣਾ ਤਾਂ ਫਿਰ ਤਾਂ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਆਉਣ ਦਾ ਜਿਹੜਾ ਸੁਪਨਾ ਜਿਹੜਾ ਆ, ਫਿਰ ਤੇ ਉਹ ਸ਼ਾਇਦ ਨਾਈਟਮੇਅਰ ਹੀ ਹੋਊਗਾ। ਸੋ ਵੜਿੰਗ ਸਾਹਿਬ ਨੂੰ ਚਾਹੀਦਾ।
ਬਿਲਕੁਲ ਅਣਖੀ ਸਰ, ਜਿਸ ਜੀ ਅਣਖੀ ਸਰ, ਜਿਸ ਕੁਰਸੀ ਤੇ ਰਾਜਾ ਵੜਿੰਗ ਬੈਠੇ ਹੋਏ ਨੇ ਉੱਥੇ ਤਾਂ ਆਪਣੇ ਆਪ ਦੇ ਵਿੱਚ ਜਵਾਬਦੇਹੀ ਬਣ ਜਾਂਦੀ ਹੈ। ਇਸ ਸੰਦਰਭ ਦੇ ਵਿੱਚ ਉਹਨਾਂ ਨੂੰ ਬੜਾ ਸੰਜੀਦਗੀ ਦੇ ਨਾਲ ਜਵਾਬ ਦੇਣਾ ਚਾਹੀਦਾ ਸੀ, ਆਪਣੇ ਵਰਕਰਾਂ ਨੂੰ ਵੀ ਇਹ ਭਰੋਸਾ ਦਿਵਾਉਣਾ ਚਾਹੀਦਾ ਸੀ ਵੀ ਐਸੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜਾਂਗੇ, ਕਿਉਂਕਿ ਵਰਕਰ ਹੀ ਇੱਕ ਜੋ ਸੰਗਠਨ ਆ ਉਸ ਦੀ ਮਜ਼ਬੂਤੀ ਹੁੰਦਾ। ਜੇ ਤੁਹਾਡੇ ਨਾਲ ਵਰਕਰ ਨਹੀਂ ਤਾਂ ਤੁਹਾਡੀ ਪਾਰਟੀ ਵੀ ਕਿਸੇ ਕੰਮ ਦੀ ਨਹੀਂ। ਵਰਕਰਾਂ ਨੇ ਤੁਹਾਡੇ ਲਈ ਵੋਟ ਮੰਗਣੀ ਆ, ਵਰਕਰਾਂ ਨੇ ਤੁਹਾਡੇ ਲਈ ਪ੍ਰਚਾਰ ਕਰਨਾਗਾ, ਵਰਕਰਾਂ ਨੇ ਤੁਹਾਡੇ ਲਈ ਦਿਨ ਰਾਤ ਮਿਹਨਤ ਕਰਨੀ ਹੈ। ਜੇਕਰ ਤੁਸੀਂ ਉਹਨਾਂ ਵਰਕਰਾਂ ਦੇ ਨਾਲ ਹੀ ਨਹੀਂ ਖੜੋਗੇ ਫਿਰ ਤੁਹਾਡੀ ਲੀਡਰੀ ਕਿਸ ਕੰਮ ਦੀ? ਤੁਹਾਨੂੰ ਦਿੱਤੀਆਂ ਜੋ ਕੁਰਸੀਆਂ ਨੇ ਫਿਰ ਉਹ ਕਿਸ ਕੰਮ ਦੀਆਂ ਨੇ? ਕਿਉਂਕਿ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਜਿਵੇਂ ਸਵਾਲ ਚੁੱਕੇ ਗਏ ਨੇ ਉਹ ਕੋਈ ਗਲਤ ਨਹੀਂ ਸੀ, ਆਪਣੀ ਥਾਂ ਤੇ ਉਹ ਬਿਲਕੁਲ ਸਹੀ ਨੇ, ਉਹਨਾਂ ਨੇ ਮਹਿਸੂਸ ਕੀਤੀ ਇਹ ਗੱਲ ਜੀ।
ਤੁਸੀਂ ਬਹੁਤ ਸੋਹਣਾ ਨੁਕਤਾ ਉਠਾਇਆ ਰਖੜਾ ਸਾਹਿਬ ਕਿ ਸੰਜੀਦਗੀ ਸੰਜੀਦਗੀ ਤੇ ਰਾਜਾ ਵੜਿੰਗ ਦਾ ਲੱਗਦਾ ਕੋਈ ਦੂਰੋਂ ਦੂਰੋਂ ਦਾ ਵੀ ਕੋਈ ਰਿਸ਼ਤਾ ਜਿਹੜਾ ਨਹੀਂ ਹੈਗਾ।
ਜੀ
ਜੇ ਸੰਜੀਦਗੀ ਦੀ ਗੱਲ ਹੁੰਦੀ ਤਾਂ ਬੂਟਾ ਸਿੰਘ ਦੇ ਸੰਦਰਭ ਦੇ ਵਿੱਚ ਬੋਲੇ ਗਏ ਬੋਲ ਉਹ ਨਾ ਬੋਲਦੇ, ਜੇ ਸੰਜੀਦਗੀ ਦੀ ਗੱਲ ਕਰਦੇ। ਜੇ ਸੰਜੀਦਗੀ ਸ਼ਬਦ ਮੇਰਾ ਖਿਆਲ ਰਾਜਾ ਵੜਿੰਗ ਦੇ ਕਿਤੇ ਵੀ ਬੀਚ ਜਿਹੜਾ ਉਹ ਨਹੀਂ ਹੈਗਾ। ਬਹੁਤ ਸੋਹਣਾ ਤੁਸੀਂ ਕੁਐਸਚਨ ਇਹ ਕੀਤਾ ਕਿ ਸੰਜੀਦਗੀ ਜ਼ਰੂਰੀ ਹੈ।
ਬਿਲਕੁਲ
ਜਿਸ ਕੁਰਸੀ ਤੇ ਤੁਸੀਂ ਬੈਠੇ ਜੇ ਤਾਂ ਉਹ ਕੁਰਸੀ ਜਿਹੜੀ ਹੈ ਤੁਹਾਨੂੰ ਇਸ ਕਰਕੇ ਨਹੀਂ ਦਿੱਤੀ ਕਿ ਹਾਂ ਵੀ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋ। ਉਹ ਕੁਰਸੀ ਤੁਹਾਨੂੰ ਤਾਂ ਦਿੱਤੀ ਆ ਕਿ ਜੇ ਤੁਹਾਡੇ ਤੇ ਕੋਈ ਸਵਾਲ ਉਠਾਉਂਦਾ ਉਹਨਾਂ ਦੀ ਸੰਤੁਸ਼ਟੀ ਕਰਨਾ ਤੁਹਾਡਾ ਮੁੱਢਲਾ ਫਰਜ਼ ਆ, ਤਾਂ ਜੋ ਵਰਕਰ, ਤਾਂ ਜੋ ਸਮਰਥਕ, ਤਾਂ ਜੋ ਨੇਤਾ ਤੁਹਾਡੇ ਨਾਲ ਜੁੜੇ ਰਹਿਣ। ਇਹ ਨਹੀਂ ਕਿ ਤੁਸੀਂ ਇੰਨੇ ਹੰਕਾਰ ਦੇ ਵਿੱਚ ਟੱਲੀ ਹੋ ਜਾਓ ਕਿ ਹਾਂ ਵੀ ਮੈਨੂੰ ਉਹਦਾ ਸਰਟੀਫਿਕੇਟ ਲੈਣ ਦੀ ਵੀ ਲੋੜ ਨਹੀਂ, ਮੇਰਾ ਉਹਦੀ ਸਰਟੀਫਿਕੇਟ ਵੀ ਲੈਣ ਦੀ ਲੋੜ ਨਹੀਂ, ਨਕਾਰੇ ਹੋਏ ਲੋਕਾਂ ਦਾ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ। ਇਹ ਬੋਲ ਤਾਂ ਫਿਰ ਉੱਥੇ ਹੀ ਮੁੱਕਦੇ ਆ ਕਿ ਜਿੱਥੇ ਹੰਕਾਰ ਬੰਦੇ ਦੇ ਸਿਰ ਤੋਂ ਚੜ੍ਹ ਕੇ ਬੋਲਦਾ। ਜਦੋਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਮੈਂ ਦੋ ਸ਼ਬਦਾਂ 'ਚ ਹੀ ਗੱਲ ਕੀਤੀ ਸੀ, ਤਾਂ ਤੁਸੀਂ ਤਾਂ ਗੱਲ ਸੰਜੀਦਗੀ ਤੇ ਗੰਭੀਰਤਾ ਦੀ ਗੱਲ ਕਰ ਰਹੇ ਜੇ। ਇਹ ਬੀਤੇ ਲੰਮੇ ਸਮੇਂ ਤੋਂ ਇਹ ਦੋ ਸ਼ਬਦਾਂ ਦਾ ਨੇੜੇ ਨੇੜੇ ਦਾ ਵੀ ਵਾਸਤਾ ਜਿਹੜਾ ਆ ਰਾਜੇ ਵੜਿੰਗ ਨਾਲ ਲੱਗਦਾ ਨਹੀਂ ਆ, ਕਿਉਂਕਿ ਮੈਂ ਫਿਰ ਉਹੀ ਗੱਲ ਕਰਦਾ ਕਿ ਜੋ ਕਾਂਗਰਸ ਦੇ ਸੀਨੀਅਰ ਨੇਤਾ ਬੂਟਾ ਸਿੰਘ ਦਾ ਜੋ ਕੱਦ ਆ, ਰਾਜਾ ਵੜਿੰਗ ਮੇਰਾ ਨਹੀਂ ਖਿਆਲ ਕਦੀ ਉਸ ਬਰਾਬਰ ਵੀ ਕਦੇ ਉਹ ਪਹੁੰਚ ਸਕੇ। ਪਰ ਉਹ ਬੰਦੇ ਨੇ ਉਹਦੇ ਸੰਬੰਧੀ ਉਹਦੀ ਬਰਾਦਰੀ ਨੂੰ ਆਧਾਰ ਬਣਾ ਕੇ ਜਿਹੜੀ ਗੱਲ ਕੀਤੀ, ਉੱਥੋਂ ਬੰਦੇ ਦੀ ਸੰਜੀਦਗੀ ਤੇ ਬੰਦੇ ਦੀ ਗੰਭੀਰਤਾ ਦਾ, ਬੰਦੇ ਦੀ ਸੰਵੇਦਨਸ਼ੀਲਤਾ ਦਾ ਪਤਾ ਲੱਗਦਾ ਆ। ਬਾਕੀ ਚਲੋ ਜਿਸ ਤਰੀਕੇ ਨਾਲ ਹੁਣ ਇਹ ਗੱਲਾਂ ਹੋਈਆਂ ਨੇ, ਮੈਂ ਤਾਂ ਇੱਥੋਂ ਤੱਕ ਵੀ ਗੱਲ ਕਹਿਤੀ ਕਿ ਨਵਜੋਤ ਸਿੰਘ ਕੌਰ ਸਿੱਧੂ ਦੇ ਸੰਦਰਭ ਜਾਂ ਸਿੱਧੂ ਜੋੜੇ ਦੇ ਪ੍ਰਤੀ ਜਿਹੜੇ ਉਹਦੇ ਖਿਆਲ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਇਹਨਾਂ ਨਾਲ ਇੱਕ ਰਖੜਾ ਸਾਹਿਬ ਇਹ ਵੀ ਗੱਲ ਹੈਗੀ ਕਿ ਇਹਨਾਂ ਨਾਲ ਸਿੱਧੂ ਜੋੜੇ ਨੂੰ ਕੋਈ ਫਰਕ ਨਹੀਂ ਪੈਂਦਾ, ਇਹਦੇ ਨਾਲ ਭਾਰਤ ਭੂਸ਼ਣ ਆਸ਼ੂ ਦੇ ਕੱਦ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੂੰ ਸਰਟੀਫਿਕੇਟ ਲੈਣਾ ਹੈ। ਪਰ ਬਤੌਰ ਪ੍ਰਧਾਨ ਰਾਜਾ ਵੜਿੰਗ ਦੀ ਪਰਸਨੈਲਿਟੀ ਦੇ ਰਾਜਾ ਵੜਿੰਗ ਦੀ ਸ਼ਖਸੀਅਤ ਦੇ ਪ੍ਰਸ਼ਨ ਜਿਹੜੇ ਨੇ ਜ਼ਰੂਰ ਉੱਠਦੇ ਆ ਕਿ ਹਾਂ ਵੀ ਪ੍ਰਧਾਨ ਦੇ ਬੋਲ ਕਿਹੋ ਜਿਹੇ ਨੇ, ਜਿਹਦੇ ਸੰਬੰਧੀ ਪੰਜਾਬ ਦੇ ਲੋਕ ਪਹਿਲਾਂ ਵੀ ਜਾਣਦੇ ਆ। ਬਾਕੀ ਜੇ ਵਤਾਰਾ ਤੇ ਦੂਜੇ ਪਾਸੇ ਵਤੀਰਾ ਰਾਜੇ ਵੜਿੰਗ ਦਾ ਇਹੋ ਹੀ ਰਿਹਾ ਤਾਂ ਫਿਰ ਲੱਗਦਾ ਨਹੀਂ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਬਤੌਰ ਪ੍ਰਧਾਨਗੀ ਦੇ ਅਧੀਨ ਜੇ ਚੋਣਾਂ ਲੜੀਆਂ ਜਾਂਦੀਆਂ ਨੇ ਤੇ ਕਾਂਗਰਸ ਦੁਬਾਰਾ ਸੱਤਾ ਦੇ ਵਿੱਚ ਆਵੇ, ਲੱਗਦਾ ਨਹੀਂ। ਬਾਕੀ ਦੇਖੋ ਕਾਂਗਰਸ ਹਾਈਕਮਾਨ ਕੀ ਕਰਦੀ।
ਬਿਲਕੁਲ, ਤਾਂ ਅਜਿਹੇ ਲੀਡਰਾਂ ਨੂੰ ਆਪਣੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਜ਼ਰੂਰ ਸੋਚ ਸਮਝ ਕੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ, ਅਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਸਰ, ਅਗਲੇ ਮਾਮਲੇ ਵੱਲ ਪਹੁੰਚ ਜਾਂਦੇ ਹਾਂ। ਪਿਛਲੇ ਕਾਫੀ ਦਿਨਾਂ ਤੋਂ ਆਪਾਂ ਪ੍ਰੋਗਰਾਮ ਦੇ ਵਿੱਚ ਇਹ ਚਰਚਾ ਕਰ ਰਹੇ ਸੀ ਕਿ ਜੋ ਤਿੰਨ ਸੌ ਅਠਾਈ ਸਰੂਪ ਨੇ ਆਖਰਕਾਰ ਉਹ ਕਿੱਥੇ ਗਏ। ਕੱਲ੍ਹ ਮੁੱਖ ਮੰਤਰੀ Bhagwant Maan ਵਿਸ਼ੇਸ਼ ਤੌਰ ਤੇ ਇਸ ਮਾਮਲੇ ਦੇ ਵਿੱਚ ਅੱਗੇ ਆ ਜਾਂਦੇ। ਹਾਲਾਂਕਿ ਇਸ ਤੋਂ ਪਹਿਲਾਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਇਸ ਮਾਮਲੇ ਦੇ ਵਿੱਚ ਦਖਲ ਅੰਦਾਜ਼ੀ ਬੰਦ ਕਰ ਦਿਓ, ਉਸ ਤੋਂ ਬਾਅਦ ਸੀ ਕਿ ਸ਼ਾਇਦ ਮੁੱਖ ਮੰਤਰੀ Bhagwant Maan ਜਾਂ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਪਿੱਛੇ ਨੂੰ ਹਟ ਜੇ, ਪਰ ਕੱਲ੍ਹ ਮੁੱਖ ਮੰਤਰੀ Bhagwant Maan ਦੇ ਵੱਲੋਂ ਕੁਝ ਮਤਿਆਂ ਦਾ ਹਵਾਲਾ ਦਿੰਦਿਆਂ, ਕੁਝ ਐਕਟਾਂ ਦਾ ਹਵਾਲਾ ਦਿੰਦਿਆਂ, ਜਿਵੇਂ ਅਕਾਲੀ ਦਲ ਤੋਂ ਲੈ ਕੇ ਐਸਜੀਪੀਸੀ ਤੇ ਐਸਜੀਪੀਸੀ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਪਰ ਸਵਾਲ ਚੁੱਕੇ, ਉਹਨਾਂ ਸਵਾਲਾਂ ਨੂੰ ਕਿਵੇਂ ਦੇਖਦੇ ਹੋ? ਤੇ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦਾ ਵੀ ਇੱਕ ਬਿਆਨ ਸਾਹਮਣੇ ਆ ਜਾਂਦਾ, ਅੱਜ ਬਾਰਾਂ ਵਜੇ ਉਹ ਅਹਿਮ ਪ੍ਰੈਸ ਕਾਨਫਰੰਸ ਕਰਨਗੇ। ਕੀ ਧਾਮੀ ਸਾਹਿਬ ਹੁਣ ਤਿਆਰ ਹੋ ਚੁੱਕੇ ਨੇ ਦੱਸਣ ਦੇ ਲਈ ਕਿ ਆਖਰਕਾਰ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ? ਸਾਰਾ ਸਿੱਖ ਸੰਗਤਾਂ ਦੇ ਅੱਗੇ ਦੱਸਿਆ ਜਾਵੇਗਾ ਜੀ।
ਰਖੜਾ ਸਾਹਿਬ, ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਆ ਕਿ ਸਮੂਹ ਜਿੰਨੇ ਵੀ ਨਾਨਕ ਨਾਮ ਲੇਵਾ ਸੰਗਤ ਹੈਗੀ ਆ, ਉਹ ਇਹ ਜਾਣਨਾ ਚਾਹੁੰਦੀ ਆ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ। ਸ਼੍ਰੋਮਣੀ ਅਕਾਲੀ ਦਲ ਦਾ ਇਹ ਤਰਕ ਆ ਜੀ ਉਹ ਕਿਤੇ ਚੋਰੀ ਨਹੀਂ ਹੋਏ, ਉਹ ਕਿਤੇ ਨਹੀਂ ਗਏ, ਉਹ ਕੇਵਲ ਭ੍ਰਿਸ਼ਟਾਚਾਰ ਦਾ ਮੁੱਦਾ ਹੀ, ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਪੈਸੇ ਰਿਕਾਰਡ ਨਹੀਂ ਦਰਜ ਕੀਤਾ, ਪੈਸੇ ਜੇਲ੍ਹ 'ਚ ਪਾ ਲਏ ਤੇ ਉਹ ਦੇ ਦਿੱਤੇ। ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਤਰਕ ਨੂੰ ਵੀ ਮੰਨ ਲਿਆ ਜਾਂਦਾ, ਮੰਨ ਲਿਆ ਜਾਣਾ ਚਾਹੀਦਾ ਆ, ਪਰ ਘੱਟੋ ਘੱਟ ਇਹ ਸਪਸ਼ਟ ਤੇ ਹੋਣਾ ਚਾਹੀਦਾ ਕਿ ਉਹ ਸਰੂਪ ਫਿਰ ਵੇਚੇ ਕਿਹਨਾਂ ਨੂੰ, ਘੱਟੋ ਘੱਟ ਪਤਾ ਤਾਂ ਲੱਗ ਜੇ। ਔਰ ਹੁਣ ਵੇਖੋ ਅਜੇ ਤੱਕ ਸਿੱਖ ਸੰਗਤ ਇਹਦੇ ਸੰਬੰਧੀ ਇੰਨੀ ਗੰਭੀਰਤਾ ਨਾਲ ਸੋਚ ਨਹੀਂ ਸੀ ਰਹੀ। ਠੀਕ ਆ ਯਾਰ ਤਿੰਨ ਸੌ ਅਠਾਈ ਸਰੂਪ ਹੋਏ ਨੇ, ਇੱਕ ਸੰਵੇਦਨਸ਼ੀਲ ਮੁੱਦਾ ਸੀ, ਲੋਕਾਂ ਦਾ ਧਿਆਨ ਨਹੀਂ ਸੀ। ਪਰ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਅਤਰੰਗ ਕਮੇਟੀ, ਉਸ ਤੋਂ ਮਗਰੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਮਣੇ ਆਏ, ਔਰ ਜਿਸ ਤਰੀਕੇ ਦੀ ਤੇ ਉਹਦੇ ਉਲਟ ਫਿਰ ਅਗਲੇ ਦਿਨ ਜਾ ਕੇ ਜਿਸ ਤਰੀਕੇ ਨਾਲ Bhagwant Maan ਹੋਣਾ ਪੰਜਾਬ ਦੇ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਘੇਰੇ ਵਿੱਚ ਲੈ ਲਿਆ, ਔਰ ਸਵਾਲ ਕੇਵਲ ਤਿੰਨ ਸੌ ਅਠਾਈ ਸਰੂਪਾਂ ਤੇ ਨਹੀਂ ਉਠਾਏ, ਬਲਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਤੇ ਵੀ ਉਹਨਾਂ ਨੇ ਉਠਾਤੇ। ਤੇ ਇਹਦੇ ਨਾਲ ਕੀ ਹੋਇਆ ਕਿ ਹਰ ਵਿਅਕਤੀ ਹੁਣ ਇਹ ਸੋਚਣ ਵਾਸਤੇ ਮਜਬੂਰ ਜ਼ਰੂਰ ਹੋ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੀ ਮਜਬੂਰੀ ਆ ਕਿ ਉਹ ਤਿੰਨ ਸੌ ਅਠਾਈ ਸਰੂਪਾਂ ਦੇ ਸੰਦਰਭ ਦੇ ਵਿੱਚ ਕੋਈ ਵੀ ਐਕਸ਼ਨ ਜਿਹੜਾ ਕਾਨੂੰਨੀ ਤੌਰ ਤੇ ਨਹੀਂ ਲੈਣਾ ਚਾਹੁੰਦੀ। ਤੇ ਦੂਜੇ ਪਾਸੇ ਲੋਕ ਇਹ ਵੀ ਸੋਚਣ ਵਾਸਤੇ ਹੋਣਗੇ ਕਿ ਪੰਜਾਬ ਸਰਕਾਰ ਦੀ ਇਸ ਵੇਲੇ ਕੀ ਮਜਬੂਰੀ ਬਣ ਗਈ ਆ ਕਿ ਹਾਂ ਭਈ ਜਦੋਂ ਇਲੈਕਸ਼ਨ ਲਾਗੇ ਆਉਣ ਲੱਗੀ ਆ, ਉਹ ਪਰਚਾ ਦਰਜ ਇਹ ਉਹਨਾਂ ਨੇ ਐਫ ਆਈ ਆਰ ਲਾਂਚ ਵੀ ਕਰਤੀ, ਐਸ I T ਵੀ ਬਣਾਤੀ ਆ, ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਧਮਕੀ ਦੇ ਬਾਵਜੂਦ ਉਹ ਹੋਰ ਦੋ ਪੈਰ ਅੱਗੇ ਵੱਧ ਗਏ ਆ। ਲੋਕ ਹੁਣ ਇਸ ਪਾਸੇ ਵੱਲ ਸੋਚਣ ਵਾਸਤੇ ਮਜਬੂਰ ਜਿਹੜੇ ਅਹ ਰਖੜਾ ਸਾਹਿਬ ਜ਼ਰੂਰ ਹੋ ਗਏ ਆ। ਹੁਣ ਬੜੀ ਹੈਰਾਨਗੀ ਦੀ ਗੱਲ ਆ ਕਿ ਤਿੰਨ ਸੌ ਅਠਾਈ ਸਰੂਪ ਦੋ ਹਜ਼ਾਰ ਵੀਹ ਦੀ ਗੱਲ ਜਾਂ ਸਾਢੇ ਪੰਜ ਸਾਲ ਹੋ ਚੱਲੇ ਆ, ਜਿਸ ਤਰੀਕੇ ਨਾਲ Bhagwant Maan ਹੁਣਾਂ ਨੇ ਕੱਲ੍ਹ ਮਤੇ ਵਿਖਾਏ, ਸਾਰਾ ਕੁਝ ਵਿਖਾਇਆ ਔਰ ਸਵਾਲਾਂ ਦੇ ਘੇਰੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਆਂਦਾ, ਈਵਨ ਕਿ ਈਸ਼ਰ ਸਿੰਘ ਦੀ ਰਿਪੋਰਟ ਨੂੰ ਵੀ ਉਹਨਾਂ ਨੇ ਆਧਾਰ ਬਣਾ ਕੇ ਗੱਲ ਕੀਤੀ ਕਿ ਜਿਹਦੇ ਵਿੱਚ ਫੌਜਦਾਰੀ ਮੁਕੱਦਮਿਆਂ ਦੀ ਗੱਲ ਹੋਈ ਹੈ। ਤਾਂ ਹੁਣ ਗੱਲ ਇਹ ਹੈ ਕਿ ਫਿਰ ਉਹ ਕਹਿੰਦੇ ਜੀ ਇਹਨਾਂ ਨੇ ਮਤੇ ਜਿਹੜੇ ਉਹ ਕੈਂਸਲ ਕਰ ਦਿੱਤੇ ਆਪੇ ਹੀ ਉਧਰ ਤੇ ਆਪੇ। ਤਾਂ ਗੱਲ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਵੀ ਟਾਰਗੇਟ ਜਿਹੜਾ ਉਹ ਕੀਤਾ ਔਰ ਜਥੇਦਾਰ ਹੁਣਾਂ ਨੂੰ ਵੀ ਗੱਲ ਕੀਤਾ। ਹੁਣ ਰਖੜਾ ਸਾਹਿਬ, ਜੇਕਰ ਅਸੀਂ ਆਪਣੇ ਪੱਧਰ ਤੇ ਵਿਸ਼ਲੇਸ਼ਣ ਕਰੀਏ ਤਾਂ ਪਹਿਲੀ ਤਾਂ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਡਿਊਟੀ ਬਣਦੀ, ਇਹ ਫਰਜ਼ ਬਣਦਾ ਕਿ ਸੰਗਤ ਦੇ ਮਨ ਵਿੱਚ ਕਿਸੇ ਵੀ ਕਿਸਮ ਦਾ ਜੇ ਕੋਈ ਸ਼ੰਕਾ ਪੈਦਾ ਹੁੰਦਾ ਤਾਂ ਉਹ ਸ਼ੰਕੇ ਦਾ ਨਿਵਾਰਨ ਜਿਹੜਾ ਕੀਤਾ ਜਾਵੇ। ਹੁਣ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਮੰਗ ਆ, ਉਹ ਜਾਂਚ ਦੀ ਜਿਹੜੀ ਮੰਗ ਸੀ, ਉਹ ਮੁੱਖ ਮੰਤਰੀ Bhagwant Maan ਨੇ ਜਾਂ ਪੰਜਾਬ ਸਰਕਾਰ ਨੇ ਆਪਣੇ ਪੱਧਰ ਤੇ ਨਹੀਂ ਸੀ ਕੀਤੀ, ਬਲਕਿ ਸਿੱਖ ਸੰਸਥਾਵਾਂ ਨੇ ਹੀ ਕੀਤੀ ਸੀ। ਸਿੱਖ ਸੰਸਥਾਵਾਂ ਉਹ ਚਾਹੁੰਦੇ ਬਲਦੇਵ ਸਿੰਘ ਵਡਾਲਾ, ਬਲਦੇਵ ਸਿੰਘ ਖਾਲਸਾ, ਇਹੋ ਜਿਹੇ ਬੰਦੇ ਚਾਹੁੰਦੇ ਸਨ ਕਿ ਹਾਂ ਵੀ ਜਿਹੜਾ ਸੱਚ ਹੈ ਉਹ ਸਾਹਮਣੇ ਆਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੱਚ ਨੂੰ ਲੁਕਾਉਣ ਵਾਸਤੇ ਕਿਉਂ ਮਜਬੂਰ ਹੋਈ, ਅੱਜ ਤੱਕ ਇਹ ਗੱਲ ਜਿਹੜੀ ਉਹ ਸਮਝ ਨਹੀਂ ਆ ਰਹੀ। ਦੂਜੇ ਪਾਸੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣੀ ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰਾ ਖਿਆਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਅੱਜ ਤੱਕ ਜਿੰਨੇ ਵੀ ਹੋਏ ਨੇ ਉਹਨਾਂ ਵੱਲੋਂ ਮੇਰਾ ਖਿਆਲ ਇਹ ਪਹਿਲੇ ਜਥੇਦਾਰ ਨੇ ਜਿਨ੍ਹਾਂ ਨੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਤੇ ਆਪਣੇ ਪਿਛਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵੀਡੀਓ ਆਧਾਰ ਬਣਾ ਕੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ 'ਚ ਵਿਖਾਇਆ ਔਰ ਕਿਹਾ ਕਿ ਹਾਂ ਵੀ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧੀ ਉਦੋਂ ਦੇ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇਹਦੇ ਉੱਤੇ ਕੋਈ ਲੋੜ ਨਹੀਂ ਆ। ਮਤਲਬ ਜੇ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਗਿਆਨੀ ਹਰਪ੍ਰੀਤ ਦੀ ਵੀਡੀਓ ਦਿਖਾ ਰਹੇ ਆ ਔਰ ਉਹਨਾਂ ਦੇ ਫੈਸਲੇ ਨੂੰ ਦਰਸਾ ਰਹੇ ਕਿ ਇਹ ਫੈਸਲਾ ਉਸੇ ਫੈਸਲੇ ਦੀ ਰੌਸ਼ਨੀ ਦੇ ਵਿੱਚ ਹੋਇਆ, ਤਾਂ ਫਿਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਚਾਹੀਦਾ ਕਿ ਦੋ ਦਸੰਬਰ ਦੇ ਫੈਸਲੇ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬਤੌਰ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਕੀਤੇ, ਉਹਨਾਂ ਫੈਸਲਿਆਂ ਦੇ ਸੰਦਰਭ ਦੇ ਵਿੱਚ ਹੀ ਵਲਟੋਹੇ ਦਾ ਕੇਸ ਜਾਂ ਬਾਕੀ ਕੇਸਾਂ ਦੇ ਸੰਬੰਧੀ ਵੀ ਨਜ਼ਰਸਾਨੀ ਜਿਹੜੀ ਆ ਉਹ ਕਰ ਲਈ ਜਾਂਦੀ। ਪਰ ਉੱਥੇ ਹੀ ਕੁਲਦੀਪ ਸਿੰਘ ਗੜਗੱਜ ਨੇ ਕੁਝ ਵੀ ਇਹੋ ਜਿਹਾ ਮੁੱਦਾ ਉਠਾਇਆ ਹੀ ਨਹੀਂ। ਉਹਨਾਂ ਨੇ ਕੇਵਲ ਤੇ ਕੇਵਲ ਉਹ ਮੁੱਦਾ ਉਠਾਇਆ ਕਿ ਜਿੱਥੇ ਗਿਆਨੀ ਕੁਲਦੀਪ ਆਪਣੇ ਗਿਆਨੀ ਹਰਪ੍ਰੀਤ ਹੁਣੀ ਵੀ ਘਿਰਦੇ ਨਾ ਕਿਤੇ ਘਿਰਦੇ ਨਜ਼ਰ ਆਏ।
ਉਹਨਾਂ ਨੇ ਇੱਕ ਕਿਸਮ ਦਾ ਉਹਨਾਂ ਦੇ ਆਲੇ ਦੁਆਲੇ ਵੀ ਚੱਕਰਵਿਊਹ ਜਿਹੜਾ ਉਹ ਰਚਣ ਦੀ ਜਿਹੜੀ ਕੋਸ਼ਿਸ਼ ਕੀਤੀ ਕਿ ਹਾਂ ਭਈ ਇਹਦੇ ਵਿੱਚ ਮੈਂ ਤਾਂ ਕੁਝ ਨਹੀਂ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੁਣ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨੇ ਆਹ ਸੀ ਉਦੋਂ ਕਹਿੰਦੇ, ਹੁਣ ਉਹ ਦੂਜੇ ਪਾਸੇ ਉਤਰੇ ਨੇ। ਇੱਕ ਕਿਸਮ ਦੇ ਨਾਲ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਵੀ ਇਸ ਮੁੱਦੇ ਤੇ ਚੁੱਪ ਕਰਾਉਣ ਦੀ ਜਿਹੜੀ ਕੁਲਦੀਪ ਸਿੰਘ ਗੜਗੱਜ ਨੇ ਜਿਹੜੀ ਕੋਸ਼ਿਸ਼ ਕੀਤੀ, ਇਹ ਬੜੀ ਆਪਣੇ ਆਪ ਦੇ ਵਿੱਚ ਬੜੀ ਦਿਲਚਸਪ ਸਥਿਤੀ ਜਿਹੜੀ ਉਸ ਵੇਲੇ ਬਣਾਤੀ। ਤੇ ਮੈਂ ਉਸੇ ਵਕਤ ਹੀ ਜਦੋਂ ਪ੍ਰੋਗਰਾਮ ਵੇਖ ਰਿਹਾ ਸਾਂ, ਪ੍ਰੈਸ ਕਾਨਫਰੰਸ ਸੁਣ ਰਿਹਾ ਸਾਂ, ਤਾਂ ਉਦੋਂ ਇਹ ਤੱਥ ਸਾਹਮਣੇ ਆਇਆ ਕਿ ਉਹ ਬਾਰ-ਬਾਰ ਇਹਦਾ ਹਵਾਲਾ ਦੇ ਰਹੇ ਨੇ ਤੇ ਫਿਰ ਦੋ ਦਸੰਬਰ ਦੇ ਹੁਕਮਨਾਮੇ ਜਿਹੜੇ ਜਾਰੀ ਹੋਏ ਸਨ ਉਹ ਵੀ ਉਸੇ ਸੰਦਰਭ 'ਚ ਵਾਚੇ ਜਾਣੇ ਚਾਹੀਦੇ ਹਰਪ੍ਰੀਤ ਦੇ ਸੰਦਰਭ 'ਚ, ਪਰ ਕੁਲਦੀਪ ਸਿੰਘ ਗੜਗੱਜ ਨੇ ਉੱਥੇ ਚੁੱਪ ਕਰ ਗਏ। ਸੋ ਗੜਗੱਜ ਸਾਹਿਬ ਦੀ ਜਿਹੜੀ ਭੂਮਿਕਾ ਆ ਉਹ ਵੀ ਬੜੀ ਹੋਰ ਤਰੀਕੇ ਦੀ ਹੈ। ਚਲੋ ਆਪਾਂ ਜਥੇਦਾਰ ਨੇ ਸਾਡੇ, ਉਹ ਅਕਾਲ ਤਖਤ ਦੇ ਸਨਮਾਨਿਤ ਜਥੇਦਾਰ ਨੇ, ਉਹਨਾਂ ਦਾ ਹੁਕਮ ਜਿਹੜਾ ਕੌਮ ਵਾਸਤੇ ਮੰਨਣਾ ਜਿਹੜਾ ਪੂਰਨ ਤੌਰ ਤੇ ਬਣਦਾ ਹੈ ਕਿ ਕੌਮ ਜਿਹੜੀ ਉਹਨਾਂ ਦੇ ਫੈਸਲਿਆਂ ਨੂੰ ਨਤਮਸਤਕ ਕਰੇ। ਪਰ ਇੱਕ ਗੱਲ ਰੱਖੜਾ ਸਾਹਿਬ ਜਿਹੜੀ ਇੱਥੇ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਮੈਂ ਭਾਈ ਰਣਜੀਤ ਸਿੰਘ ਤੋਂ ਲੈ ਕੇ ਹੁਣ ਤੱਕ ਦੇ ਜਥੇਦਾਰਾਂ ਦੀ ਸਾਰੇ ਕਾਰਜਸ਼ੈਲੀ ਬੜੇ ਕਰੀਬੀ ਤੌਰ ਤੇ ਵੇਖੀ ਹੈ। ਈਵਨ ਉਸ ਤੋਂ ਪਹਿਲਾਂ ਵੀ ਮੈਂ ਖਾੜਕੂਵਾਦ ਦੇ ਦੌਰ ਦੇ ਦਰਮਿਆਨ ਵੀ ਜਿੰਨੇ ਵੀ ਜਥੇਦਾਰ ਰਹੇ ਨੇ, ਮੈਂ ਕਿਤੇ ਨਾ ਕਿਤੇ ਉਹਨਾਂ ਨੂੰ ਜਾਣਦਾ, ਉਹਨਾਂ ਦੀ ਕਾਰਜਸ਼ੈਲੀ ਜਾਣਦਾ। ਭਾਈ ਜਸਬੀਰ ਸਿੰਘ ਰੋਡੇ ਵੀ ਰਹੇ, ਗਿਆਨੀ ਗੁਰਦੀਪ ਸਿੰਘ ਕੌਂਕੇ ਹੁਣੀ ਵੀ ਰਹੇ, ਸਾਰੇ। ਉਹ ਭਾਈ ਰਣਜੀਤ ਸਿੰਘ ਦਾ ਜ਼ਿਕਰ ਮੈਂ ਤਾਂ ਕਰਦਾ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਿਯੁਕਤ ਕੀਤੇ ਗਏ ਸਨ। ਤੇ ਜਦੋਂ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਆ ਰੱਖੜਾ ਸਾਹਿਬ, ਦੋ ਚਾਰ ਮਹੀਨੇ ਤੇ ਉਹ ਇਸ ਤਰੀਕੇ ਦਾ ਬਿਆਨ ਆਣ ਕੇ ਦਿੰਦੇ ਨੇ ਜਾਂ ਇਸ ਤਰੀਕੇ ਦਾ ਕਾਰਜ ਕਰਦੇ ਨੇ ਕਿ ਇਸ ਤਰ੍ਹਾਂ ਲੱਗਦਾ ਕਿ ਇਹਨਾਂ ਤੋਂ ਪਹਿਲਾਂ ਕੋਈ ਵੀ ਸਿਆਣਾ ਜਥੇਦਾਰ ਜਿਹੜਾ ਨਹੀਂ ਹੈ, ਸਭ ਤੋਂ ਜ਼ਿਆਦਾ ਇਹਨਾਂ ਦੀ ਸੂਝ ਦੇ ਪ੍ਰਤੀ ਇਹਨਾਂ ਦੀ ਸੁਹਿਰਦਤਾ ਸਭ ਕੁਝ ਇਹੋ ਹੀ ਨੇ, ਚਾਹੇ ਭਾਈ ਰਣਜੀਤ ਸਿੰਘ ਹੋਣ, ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਹੋਣ, ਗਿਆਨੀ ਪੂਰਨ ਸਿੰਘ ਹੋਣ, ਆਉਂਦੇ ਤਾਂ ਉਹ ਇਸ ਤਰੀਕੇ ਦੇ ਨਾਲ। ਪਰ ਅਖੀਰ ਤੋਂ ਬਾਅਦ ਕੁਝ ਸਮੇਂ ਤੋਂ ਬਾਅਦ ਜਿਹੜਾ ਉਹਨਾਂ ਦਾ ਰੋਲ ਆ, ਉਹਨਾਂ ਦੀ ਜਿਹੜੀ ਭੂਮਿਕਾ ਆ, ਉਹ ਕੁਝ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ।
ਬਿਲਕੁਲ।
ਤੁਸੀਂ ਗਿਆਨੀ ਹਰਪ੍ਰੀਤ ਦੇ ਸੰਦਰਭ 'ਚ ਵੇਖ ਲਓ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਬਾਹਰ ਜਿਹੜਾ ਕੱਢਿਆ, ਗਿਆਨੀ ਰਘਬੀਰ ਸਿੰਘ ਹੋਣਾ ਦੀ ਸਥਿਤੀ ਤੁਸੀਂ ਵੇਖ ਲਓ। ਤੇ ਜਦੋਂ ਉਹ ਪਹਿਲਾਂ ਫੈਸਲੇ ਕਰਦੇ ਸਨ, ਉਹ ਫੈਸਲੇ ਪਹਿਲਾਂ ਕੁਝ ਹੋਰ ਤਰ੍ਹਾਂ ਦੇ ਹੁੰਦੇ ਆ ਤੇ ਬਾਅਦ 'ਚ ਉਹਨਾਂ ਦੇ ਬੋਲ ਬਦਲ ਜਾਂਦੇ ਆ। ਸੋ ਇੱਥੇ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਇਸ ਵੇਲੇ ਜਿਹੜੀ ਕੌਮ ਆ ਉਹ ਬੜੀ ਨਾਜ਼ੁਕ ਸਥਿਤੀ 'ਚ ਲੰਘ ਰਹੀ ਹੈ। ਅਜੇ ਬਰਗਾੜੀ ਦੇ ਮੁੱਦੇ ਜਿਹੜੇ ਉਹ ਹੱਲ ਨਹੀਂ ਹੋਏ, ਹੁਣ ਇੱਕ ਨਵਾਂ ਮੁੱਦਾ ਬੈਠਿਆਂ ਬਿਠਾਇਆ ਹੀ ਇਹ ਇੱਕ ਸਾਹਮਣੇ ਜਿਹੜਾ ਆ ਰਿਹਾ। ਵੇਖੋ, ਰਾਜਸੀ ਪਾਰਟੀਆਂ ਨੇ ਤੇ ਸਿਆਸੀ ਗੱਲਾਂ ਕਰਦੀਆਂ ਕਰਦੀਆਂ ਹਰ ਮੁੱਦੇ ਨੂੰ ਸਿਆਸਤ, ਉਹਨਾਂ ਹਰ ਮੁੱਦੇ ਤੇ ਸਿਆਸਤ ਕਰਨੀ ਕਰਨੀ ਆ। ਤਾਂ ਇੱਥੇ ਸਭ ਤੋਂ ਜ਼ਰੂਰੀ ਇਹ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਰਗੀ ਪਵਿੱਤਰ ਸੰਸਥਾ ਉਹ ਕਦੇ ਵੀ ਉਸ ਦਾ ਵਕਾਰ ਜਿਹੜਾ ਉਹ ਦਾਅ ਤੇ ਨਹੀਂ ਲੱਗਣਾ ਚਾਹੀਦਾ। ਔਰ ਬੀਤੇ ਲੰਮੇ ਬੀਤੇ ਸਮਿਆਂ ਦੇ ਵਿੱਚ ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਕਾਰ ਨੂੰ ਢਾਹ ਲਾਈ ਹੈ ਕੁਝ ਲੋਕਾਂ ਨੇ, ਉਹ ਆਪਣੇ ਆਪ ਵਿੱਚ ਸ਼ਾਇਦ ਇਹਨਾਂ ਲੋਕਾਂ ਦੀ ਜਿਹੜੀ ਜਿਨ੍ਹਾਂ ਦੇ ਕਾਬਜ਼ ਧੜੇ ਨੇ ਜਾਂ ਜਿਹੜੇ ਲੋਕ ਉੱਥੇ ਬੈਠ ਕੇ ਜਿਹੜੇ ਫੈਸਲੇ ਕਰਦੇ ਨੇ, ਉਹਨਾਂ ਕਰਕੇ ਇਹ ਜਿਹੜੀ ਭੂਮਿਕਾ ਜਿਹੜੀ ਬਣੀ ਹੈ। ਨਹੀਂ ਤਾਂ ਇਹ ਕੋਈ ਲੋੜ ਨਹੀਂ ਹੈਗੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵਿਚਕਾਰ ਜਿਹੜਾ ਲੈ ਜਾ ਲਿਆਂਦਾ ਜਾਂਦਾ। ਗੱਲ ਜਿਹੜੀ ਆ, ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤਿੰਨ ਸੌ ਅਠਾਈ ਸਰੂਪਾਂ ਦੀ ਹੈ।
ਇਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੇਰਾ ਨਹੀਂ ਖਿਆਲ ਕਿ ਵਿੱਚ ਜਿਹੜਾ ਉਹ ਲਿਆਉਣਾ ਚਾਹੀਦਾ ਸੀ। ਜੇ ਧਾਮੀ ਸਾਹਿਬ ਚਲੋ ਸਾਥੋਂ ਬਹੁਤ ਸਿਆਣੇ ਨੇ, ਪਰ ਅਸੀਂ ਜਿਹੜੀ ਬਤੌਰ ਸੰਗਤ ਇਹ ਗੱਲ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਇਸ ਮੁੱਦੇ ਤੇ ਬਿਲਕੁਲ ਨਹੀਂ ਸੀ ਉਹਨਾਂ ਨੂੰ ਵਿੱਚ ਲਿਆਉਣਾ ਚਾਹੀਦਾ। ਧਾਮੀ ਸਾਹਿਬ ਇਸ ਮੁੱਦੇ ਤੇ ਆਣ ਕੇ ਜਿਹੜੀ ਪ੍ਰੈਸ ਕਾਨਫਰੰਸ ਕਰਦੇ, ਜੋ ਮਰਜ਼ੀ ਕਰਦੇ, ਜੋ ਮਰਜ਼ੀ ਜਵਾਬ ਦਿੰਦੇ। ਹੁਣ ਜਿਹੜੀਆਂ ਸਥਿਤੀਆਂ ਨੇ ਬੜੀਆਂ ਹੋਰ ਤਰੀਕੇ ਨਾਲ ਜਿਹੜੀਆਂ ਉਹ ਬਣ ਚੁੱਕੀਆਂ ਨੇ। ਉਹਨਾਂ ਨੇ ਜਥੇਦਾਰ ਸਾਹਿਬ ਨੇ ਅਲਟੀਮੇਟ ਕਹਿ ਦਿੱਤਾ ਸੀ ਕਿ ਉਹ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਜਿਹੜੀ ਕੀਤੀ ਜਾਊਗੀ। Bhagwant Maan ਨੇ ਦੋ ਪੈਰ ਗਾਂਹ ਜਾ ਕੇ ਕਹਿ ਤਾ ਜਾਂਚ ਜਿਹੜੀ ਅਸੀਂ ਕਰਨੀ ਕਰਨੀ ਹੈ। ਹੁਣ ਟਕਰਾਓ ਜਿਹੜਾ ਇਸ ਮੁੱਦੇ ਤੇ ਜਿਹੜਾ ਉਹ ਹੋਵੇਗਾ ਹੋਵੇਗਾ। ਵੱਡੀ ਗੱਲ Bhagwant Maan ਨੇ ਇਹ ਵੀ ਗੱਲ ਕਹਿ ਦਿੱਤੀ ਕਿ ਤੁਹਾਡੀ ਜਿਹੜੀ ਨਿਯੁਕਤੀ ਆ ਉਹ ਜਿਹੜੀ ਮਰਿਆਦਾ ਦੇ ਅਨੁਸਾਰ ਜਿਹੜੀ ਨਹੀਂ, ਨਿਯੁਕਤੀ ਦੇ ਸਵਾਲ ਜਿਹੜੇ ਚੁੱਕੇ ਨੇ। ਹੁਣ ਇਹ ਇੱਕ ਕਿਸਮ ਦਾ ਅਲੱਗ ਤਰ੍ਹਾਂ ਦੀ ਜਿਹੜੀ ਗੇਂਦ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰਕਾਰ ਦੇ ਪਾਲੇ ਵਿੱਚ ਸੁੱਟ ਦਿੱਤੀ। ਹਾਲਾਂਕਿ ਡਿਊਟੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਹੈ ਕਿ ਹਾਂ ਵੀ ਇਹ ਜਿਹੜੇ ਸਵਾਲ ਉਠਾਏ ਗਏ ਨੇ ਇਹਨਾਂ ਦਾ ਸ਼ੰਕਿਆਂ ਦਾ ਨਿਵਾਰਨ ਹੋਣਾ ਚਾਹੀਦਾ ਆ। ਔਰ ਬਾਕੀ ਰਖੜਾ ਸਾਹਿਬ, ਇਹ ਗੱਲ ਜ਼ਰੂਰੀ ਹੈ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਸੋਚਦੀ ਹੈ ਕਿ ਇਸ ਮਸਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਪੁਰਦ ਕਰਕੇ ਤਾਂ ਆਪ ਆਪਾਂ ਸੌਖੇ ਤਰੀਕੇ ਨਾਲ ਸਾਈਡ ਤੇ ਹੋ ਜਾਵਾਂਗੇ, ਇਸ ਤਰ੍ਹਾਂ ਹੋਣਾ ਨਹੀਂ, ਕਿਉਂਕਿ ਇਹ ਹੁਣ ਸੋਸ਼ਲ ਮੀਡੀਆ ਦਾ ਸਮਾਂ ਆ।
ਬਿਲਕੁਲ।
ਹੁਣ ਪੁਰਾਣੇ ਸਮੇਂ ਨਹੀਂ ਆ, ਨਿੱਕੀ ਜਿਹੀ ਗੱਲ ਜਿਹੜੀ ਹੈ ਝੱਟ ਉਹ ਸਾਹਮਣੇ ਆ ਜਾਂਦੀ ਹੈ।
ਅਣ ਅਣ ਸਰ, ਇਸ ਦੇ ਵਿੱਚ ਇਸ ਦੇ ਵਿੱਚ ਇਸ ਹਵਾਮ 'ਚ ਤਾਂ ਫਿਰ ਦੋਨੋਂ ਧਿਰਾਂ ਹੀ ਨੰਗੀਆਂ ਨੇ, ਕਿਉਂਕਿ ਜਿੱਥੇ ਐਸ ਜੀ ਪੀ ਸੀ ਇਹ ਗੱਲ ਕਹਿ ਰਹੀ ਹੈ ਕਿ ਸਰਕਾਰ ਰਾਜਨੀਤੀ ਕਰ ਰਹੀ ਹੈ, ਚਲੋ ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿਉਂਕਿ ਰਾਜਨੀਤਿਕ ਪਾਰਟੀ ਹੈ ਤਾਂ ਰਾਜਨੀਤੀ ਹੋਵੇਗੀ, ਪਰ ਮੁੱਖ ਮੰਤਰੀ Bhagwant Maan ਵੀ ਜੇਕਰ ਕਿਤੇ ਇਹ ਸੋਚਦੇ ਆ ਕਿ ਇਸ ਦਾ ਲਾਹਾ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮਿਲ ਜਾਏਗਾ, ਸ਼ਾਇਦ ਉਹ ਵੀ ਗਲਤ ਨੇ।
ਤਾਂ ਤੁਸੀਂ
ਤਾਂ ਇਸ ਹਵਾਮ ਦੇ ਵਿੱਚ ਦੋਨੋਂ ਹੀ ਨੰਗੇ ਨੇ, ਪੰਥਕ ਨੂੰ ਦੁਵਿਧਾ ਦੇ ਵਿੱਚ ਪਾ ਰਹੇ ਨੇ, ਇਸ ਤਰ੍ਹਾਂ ਦੇ ਨਾਲ ਨਹੀਂ ਹੋਣਾ ਚਾਹੀਦਾ। ਅਖੀਰ ਦੇ ਵਿੱਚ ਸਰ ਗੱਲ ਕਰ ਲਈਏ ਤਾਂ ਅੱਜ ਬੜਾ ਅਤੇ ਫੈਸਲਾ ਕੁਨ ਦਿਨ ਆ, ਅੱਜ ਪੰਜਾਬ Punjab vidhan Sabha ਦਾ ਵਿਸ਼ੇਸ਼ ਇਜਲਾਸ ਹੋਣ ਜਾ ਰਿਹਾ ਹੈਗਾ। ਉਸ ਇਜਲਾਸ ਨੂੰ ਕਿਵੇਂ ਦੇਖਦੇ ਹੋ ਕਿ ਜਿਸ ਮਕਸਦ ਦੇ ਲਈ ਇਜਲਾਸ ਸੱਦਿਆ ਗਿਆ ਹੈ ਉਸ ਮਕਸਦ ਵੱਲ ਸਰਕਾਰ ਪਹੁੰਚੇਗੀ, ਸਾਡੀਆਂ ਵਿਰੋਧੀਆਂ ਧਿਰਾਂ ਉਸ ਦੇ ਵਿੱਚ ਆਪਣੀ ਭੂਮਿਕਾ ਵਧੀਆ ਨਿਭਾਉਣਗੀਆਂ ਜਾਂ ਫਿਰ ਇੱਕ ਦੂਜੇ ਦੇ ਗੁਲਾਮਿਆਂ ਨੂੰ ਹੱਥ ਪਾ ਕੇ ਹੀ ਵਾਪਸ ਮੁੜਿਆ ਜਾਵੇਗਾ? ਅਖੀਰ ਦੇ ਵਿੱਚ ਇਸ ਬਾਰੇ ਵਿਚਾਰ ਜ਼ਰੂਰ ਰੱਖਿਓ ਜੀ।
ਵੇਖੋ ਜੀ, ਗੱਲ ਰਖੜਾ ਸਾਹਿਬ, ਵਿਸ਼ੇਸ਼ ਇਜਲਾਸ ਜਿਹੜਾ ਬੁਲਾਇਆ ਕੁਝ ਘੰਟੇ ਬਾਅਦ ਉਹ ਸ਼ੁਰੂ ਹੋ ਜਾਣਾ ਆ। ਇਜਲਾਸ ਦੇ ਵਿੱਚ ਜਿਹੜੀ ਮਨਰੇਗਾ ਸਕੀਮ ਕੇਂਦਰ ਸਰਕਾਰ ਵੱਲੋਂ ਜਿਹੜੀ ਖਤਮ ਕੀਤੀ ਗਈ ਆ ਔਰ ਉਹਦੀ ਥਾਂ ਤੇ ਜੀ ਬੀ ਜੇ ਰਾਮ ਜੀ ਜਿਹੜੀ ਸਕੀਮ ਜਿਹੜੀ ਲਿਆਂਦੀ ਗਈ ਆ, ਉਹਦੇ ਵਿਰੁੱਧ ਇੱਕ ਮਤਾ ਪ੍ਰਸਤਾਵ ਜਿਹੜਾ ਪਾਸ ਕੀਤਾ ਜਾਣਾ ਆ ਔਰ ਉਹਦੇ ਨਾਲ ਹੀ ਨਾਲ ਤਿੰਨ ਜਾਂ ਚਾਰ ਜਿਹੜੇ ਬਿੱਲ ਨੇ ਉਹ ਇਸ ਵਿੱਚ ਪੇਸ਼ ਜਿਹੜੇ ਕੀਤੇ ਜਾਣੇ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਇਜਲਾਸ ਦੇ ਵਿੱਚ ਪ੍ਰਸ਼ਨ ਕਾਲ ਜਾਂ ਜ਼ੀਰੋ ਕਾਲ ਜਿਹੜਾ ਉਹ ਨਹੀਂ ਰੱਖਿਆ ਗਿਆ। ਸੋ ਇਹ ਤਾਂ ਪੱਕੀ ਹੈ ਕਿ ਇਸ ਜ਼ੀਰੋ ਕਾਲ ਜਾਂ ਪ੍ਰਸ਼ਨ ਕਾਲ ਨਾ ਰੱਖਣ ਤੇ ਕੋਈ ਵੀ ਵਿਧਾਇਕ ਚਾਹੇ ਵਿਰੋਧੀ ਧਿਰ ਦਾ ਹੋਵੇ ਜਾਂ ਦੂਜਾ, ਉਹ ਸਵਾਲ ਜਿਹੜਾ ਨਹੀਂ ਉਠਾ ਸਕੇਗਾ। ਹੁਣ ਇੱਕ ਦਿਨ ਦੇ ਇਜਲਾਸ ਦੇ ਵਿੱਚ ਕਿੰਨਾ ਕੁ ਰੌਲਾ ਰੱਪਾ ਪੈਣਾ ਇਹ ਸਾਰਿਆਂ ਦੇ ਸਾਹਮਣੇ ਆ। ਬਾਕੀ ਸਰਕਾਰ ਦਾ ਜਿਹੜਾ ਮੁੱਦਾ ਉਹ ਇਹੋ ਹੀ ਆ ਕਿ ਮਨਰੇਗਾ ਸਕੀਮ ਦੇ ਵਿਰੁੱਧ ਜਿਹੜਾ ਪ੍ਰਸਤਾਵ ਜਿਹੜਾ ਉਹ ਲਿਆਂਦਾ ਜਾਵੇ। ਬਾਕੀ ਕਾਰਵਾਈ ਤਾਂ ਬੀਤੇ ਜੇ ਬੀਤੇ ਦੌਰਾਂ ਦੀ ਵੇਖੋ ਤਾਂ ਰੌਲਾ ਰੱਪਾ ਹੀ ਜਿਹੜਾ ਉਹ ਪੈਂਦਾ ਰਿਹਾ, ਵਿਰੋਧੀ ਨਾਰੇ ਨੂਰੇ ਮਾਰ ਕੇ ਬਾਹਰ ਚਲੇ ਜਾਂਦੇ ਰਹੇ ਆ ਤੇ ਇਹ ਵੀ ਇਸੇ ਉਡੀਕ 'ਚ ਹੁੰਦੇ ਆ ਸਰਕਾਰ ਸੱਤਾਧਾਰੀ ਧਿਰ ਵੀ ਹਾਂ ਵੀ ਵਿਰੋਧੀ ਬਾਹਰ ਜਾਂਦੇ, ਫਿਰ ਜਿਹੜੇ ਮਤੇ ਪਾਸ ਆਪਾਂ ਜਿਹੜੇ ਕਰਦੇ ਆ ਉਹ ਆਰਾਮ ਨਾਲ ਹੋ ਜਾਣ। ਕਾਂਗਰਸ ਦੀ ਵੀ ਕੋਸ਼ਿਸ਼ ਇਹ ਹੁੰਦੀ ਆ ਕਿ ਕੈਮਰਿਆਂ ਦੇ ਸਾਹਮਣੇ ਅਸੀਂ ਵੀ ਰੌਲਾ ਰੱਪਾ ਪਾ ਕੇ ਬਾਹਰ ਜਾਈਏ। ਬਾਕੀ ਚਲੋ ਜੋ ਵੀ ਹੈਗਾ ਕੁਝ ਸਮੇਂ ਬਾਅਦ ਲੋਕਾਂ ਦੇ ਸਾਹਮਣੇ ਆ ਹੀ ਜਾਣਾ ਆ। ਦੇਖਦੇ ਹਾਂ ਕਿ ਇਹ ਜਿਹੜਾ ਵਿਸ਼ੇਸ਼ ਇਜਲਾਸ ਜਿਹੜਾ ਸੱਦਿਆ ਗਿਆ, ਜਿਹੜਾ ਭਾਜਪਾ ਜਿਸ ਦਾ ਵਿਰੋਧ ਕਰ ਰਹੀ ਆ ਔਰ ਸੱਤਾਧਾਰੀ ਧਿਰ ਜਿਹੜੀ ਇਸ ਪਾਸੇ ਅੜੀ ਆ, ਦੇਖਦੇ ਹਾਂ ਕਿ ਅੱਜ ਦਾ ਦਿਨ ਜਿਹੜਾ ਇਹ ਇਜਲਾਸ ਕਿਹੋ ਜਿਹਾ ਰਹਿੰਦਾ ਹੈਗਾ।
ਬਿਲਕੁਲ, ਤਾਂ ਦੇਖਣਾ ਹੋਵੇਗਾ ਅਣਖੀ ਸਰ ਕੀ ਫੈਸਲਾ ਸਾਡੀ ਸਰਕਾਰ ਦੇ ਵੱਲੋਂ, ਸਾਡੀਆਂ ਵਿਰੋਧੀ ਧਿਰਾਂ ਦੇ ਵੱਲੋਂ ਅੱਜ ਵਿਧਾਨ ਸਭਾ ਦੇ ਵਿੱਚ ਲਿਆ ਜਾਂਦਾ। ਅਣਖੀ ਸਰ, ਪ੍ਰੋਗਰਾਮ ਦੇ ਲਈ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।